ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਦੋਸਤੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਮੇਰਾ ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ, ਪ੍ਰਿਤਪਾਲ ਸਿੰਘ ਮੇਰਾ ਨਾਮ ਆ। ਚੁਰਾਸੀ ਦੋ ਸੌ ਸੱਤਰ ਉੱਨੀ ਅੱਠ ਸੌ ਸਤਾਰਾਂ ਮੇਰਾ ਕੰਟੈਕਟ ਨੰਬਰ ਆ। ਜੇਕਰ ਆਪਾਂ ਬਰਨਾਲੇ ਤੋਂ ਆਉਂਦੇ ਆ ਤਾਂ ਮੇਰਾ ਪਿੰਡ ਪੈ ਗਿਆ ਪੱਚੀ ਕਿਲੋਮੀਟਰ, ਮੋਗੇ ਤੋਂ ਆਉਂਦੇ ਆ ਚਾਲੀ ਕਿਲੋਮੀਟਰ, ਇੱਧਰ ਆਪਣੇ ਨਜ਼ਦੀਕ ਨਿਹਾਲ ਸਿੰਘ ਵਾਲਾ ਪੈ ਗਿਆ ਸਤਾਰਾਂ ਅਠਾਰਾਂ ਕਿਲੋਮੀਟਰ, ਇੱਧਰ ਭਗਤਾ ਭਾਈ ਰਾਮਪੁਰਾ ਸ਼ਹਿਰ, ਇੱਧਰ ਸ਼ਹਿਰ ਨਜ਼ਦੀਕ ਆ ਕੇ ਭਦੌੜ ਸ਼ਹਿਰ ਦੇ ਨਾਲ ਲੱਗਦਾ ਮੇਰਾ ਪਿੰਡ ਆ ਦੀਪਗੜ੍ਹ। ਅੱਜ ਗਿਆਰਾਂ ਤਰੀਕ ਤੀਜਾ ਮਹੀਨਾ ਦੋ ਹਜ਼ਾਰ ਪੱਚੀ ਨੂੰ ਵੀਡੀਓ ਆਪਣੇ ਘਰੋਂ ਕਵਰ ਕਰਦਾ ਪਿਆ ਮੈਂ। ਮੇਰੇ ਕੋਲ ਅਠਾਈ ਕੱਟੀਆਂ ਝੋਟੀਆਂ ਫੋਰ ਸੇਲ ਆ, ਪੂਰੇ ਅਠਾਈ ਨਾਗ ਇੱਥੇ ਗਿਣਤੀ ਦੇ ਹਾਜ਼ਰ ਆ। ਦੋ ਹੈਗੇ ਵਿੱਚ ਕੱਟੇ, ਇੱਕ ਬੂਰਾ ਕੱਟਾ ਤੇ ਇੱਕ ਕਾਲਾ ਕੱਟਾ ਜਿਹੜੇ ਵਿਕਾਊ। ਇੱਕ ਹੈਗੀ ਆ ਪਾਲਕ ਬੱਚੀ ਦੰਦੋ ਖੀਰੀ, ਪੰਜ ਮਹੀਨੇ ਚੈੱਕ ਪਾਸ। ਸੋ ਆਪਣਾ ਵਪਾਰ ਦਾ ਕੰਮ ਆ, ਥੋਕ ਦਾ ਕੰਮ ਆ, ਜਦੋਂ ਮਰਜ਼ੀ ਵੀ ਰਾਵੇ ਆਪਣੇ ਘਰੇ ਕੱਟੀਆਂ ਹਾਜ਼ਰ ਹੋਣਗੀਆਂ। ਕਦੇ ਤੀਹ ਹੋ ਗਈਆਂ, ਪੈਂਤੀ ਹੋ ਗਈਆਂ, ਕਦੇ ਵੀਹ ਵੀ ਰਹੇ, ਕਦੇ ਦਸ ਵੀ ਰਹਿ ਜਾਂਦੀਆਂ ਹਨਾ। ਤੇ ਜਿਹੇ ਜੀ ਕੱਟੀਆਂ ਤੁਹਾਨੂੰ ਸੁਪਨਾ ਆਉਂਦਾ ਉਹੋ ਜਿਹੀ ਕੱਟੀ ਆ ਕੇ ਸਵੇਰੇ ਕੱਢ ਲਓ। ਅੱਜ ਆਪਣੇ ਕੋਲ ਇੱਕ ਬੂਰੀ ਤੇ ਨੀਲੀ ਰਾਵੀ ਸਿਰਫ ਦੋ ਨਾਗ ਆ ਗਏ। ਕਦੇ ਆਪਣੇ ਕੋਲ ਇੱਕ, ਵੈਸੇ ਆਪਾਂ ਨੂੰ ਪਤਾ ਬੂਰੀ ਨੀਲੀ ਰਾਵੀ ਘੱਟ ਮਿਲਦੀ ਹੈ ਹਨਾ, ਚਲੋ ਰੂਟੀਨ ਦੇ ਵਿੱਚ ਆਉਂਦੀਆਂ ਰਹਿੰਦੀਆਂ ਹੈਗੀਆਂ। ਆਪਣੇ ਕੋਲੇ ਅਠਾਈ ਨਾਗ ਪੂਰੇ ਹਾਜ਼ਰ ਅੱਜ ਆਪਣੇ ਕੋਲੇ। ਜਿਹੇ ਜੀ ਕੱਟੀ ਤੁਹਾਨੂੰ ਚਾਹੀਦੀ ਹੈ, ਜਿਵੇਂ ਹੁਣ ਆਹ ਕੱਟੀ ਦੇਖੋ ਸਾਹਮਣੇ ਸਕਰੀਨ ਤੇ ਜਾਂਦੀ ਹੈ, ਝੋਲੀਆਂ ਵਗੈਰਾ ਚੈੱਕ ਕਰੋ ਕੱਟੀਆਂ ਦੀਆਂ। ਰੇਟ ਆਪਣੇ ਕੋਲੇ ਪੱਚੀ ਹਜ਼ਾਰ ਤੋਂ ਸਟਾਰਟ ਹੁੰਦੇ ਆ। ਸੋ ਆਹ ਦੇਖੋ ਨਿੱਕੀ ਕੱਟੀ ਆਪਣੇ ਕੋਲ ਆ ਗਈ ਤੇ ਝੋਲੀ ਦੇਖੋ ਥੱਲੇ, ਕਿਆ ਬਾਤਾਂ, ਪੋਲੀ ਝੋਲੀ ਆ ਗਈ ਨਹੀਂ ਹੈਗੀ ਜਮਾ ਜਮਾ ਮੰਨ ਕੇ ਚਲੋ ਪੋਲੀ ਝੋਲੀ ਜਮਾ।
ਹੂੰ
ਤੇ ਇੱਕ ਦੂਜੀ ਗੱਲ ਆਪਾਂ ਹੋਰ ਦੱਸਦੇ ਕਹੋਗੇ ਥੋਕ ਦਾ ਕੰਮ ਹੁੰਦਾ, ਆਪਾਂ ਇਹਨੂੰ ਕਹਿ ਦਈਏ ਜੇ ਮਨੱਤੀ ਦੇ ਬੰਨ ਕੇ ਤੇ ਸੁਰਖੀ ਪਾਊਡਰ ਜਿਹਾ ਲਾ ਕੇ ਹਨਾ, ਇਹਦਾ ਪੰਜਾਹ ਮੰਗ ਲਈਏ ਬਾਈ ਦਿੰਦੇ ਨਹੀਂ ਸੀ, ਆਪਾਂ ਧੱਕੇ ਨਾਲ ਲੈ ਕੇ ਫਲਾਣਾ ਲੈ ਕੇ, ਕੋਈ ਧੱਕੇ ਨਾਲ ਨਹੀਂ ਵੇਚਦਾ। ਗਾਂਧੀ ਇਹੋ ਜਿਹੀ ਚੀਜ਼ ਆ, ਸਭ ਕੁਝ ਬਕਾ ਦਿੰਦਾ। ਚਲੋ ਮਜਬੂਰੀ ਹੁੰਦੀ ਆ ਬੰਦੇ ਵੇਚਦਾ ਹਨਾ ਜਮਾ।
ਹੂੰ ਸਹੀ ਸਹੀ ਗੱਲ ਆ।
ਇਹ ਆਪਾਂ ਗੱਪ ਮਾਰ ਜੇ ਮੋਦੀ ਦੀ ਆ, ਉਹ ਦਿੰਦੇ ਨਹੀਂ ਸੀ, ਮੈਂ ਸਾਡੀ ਲਿਆ ਸੀ ਉਹ ਲੈ ਲਈ ਜਮਾ, ਫਲਾਣਾ ਲੈ ਲਈ ਹਨਾ। ਤੇ ਵਪਾਰ ਕਰਦੇ ਆ, ਸਭ ਚੀਜ਼ ਆਉਂਦੀ ਆ ਇੱਥੇ ਤੇ ਭਾਅ ਸਿਰ ਚੀਜ਼ ਮਿਲੂਗੀ ਤੁਹਾਨੂੰ ਇੱਥੇ।
ਠੀਕ ਹੈ ਜੀ।
ਥੋਕ ਦਾ ਕੰਮ ਆ, ਭਾਵੇਂ ਦੋ ਹਜ਼ਾਰ ਪੱਚੀ ਸੌ ਬਣਦੇ, ਪਰ ਗਾਹਕ ਦੀ ਕਦਰ ਕਰਿਆ ਜਦੋਂ ਬੰਦਾ ਆ ਜਾ ਉਹਨੂੰ ਕੱਟੀ ਦੇ ਕੇ ਤੋਰੀ ਆਪਾਂ।
ਠੀਕ ਹੈ।
ਸੋ ਹੁਣ ਜਿਵੇਂ ਹੋਰ ਕੱਟੀਆਂ ਦੇਖੋ, ਆ ਆ ਵੱਡੀਆਂ ਝੋਟੀਆਂ ਆਈਆਂ, ਇਹੋ ਜਿਹੀਆਂ ਝੋਟੀਆਂ ਚਾਲੀ ਹਜ਼ਾਰ ਦੇ ਘਰਾਂ ਚ ਆ ਜਾਣਗੀਆਂ ਜਿਹੜੇ ਬਣਨ ਦੇ ਕਾਬਲ ਆ ਬਿਲਕੁਲ।
ਬੋਰੀ। ਠੀਕ ਹੈ ਜੀ।
ਤੇ ਇੱਕ ਚੀਜ਼ ਮੈਂ ਹੋਰ ਦੱਸਦਾ, ਸਾਹਣ ਮੇਰਾ ਵਿੱਚ ਫਿਰਦਾ ਸੀ, ਹੁਣ ਵੀਡੀਓ ਬਣਾਉਂਦੇ ਕਰਕੇ ਬਾਹਰ ਕੱਢਿਆ ਹੈਗਾ।
ਹੂੰ
ਇਹਦੇ ਵਿੱਚ ਕੱਟੀਆਂ ਵਿੱਚ ਵੀਰ ਲੈ ਜਾਂਦੇ ਜਾ ਕੇ ਗੱਭਣ ਵੀ ਨਿਕਲ ਜਾਂਦੀਆਂ।
ਠੀਕ ਹੈ ਜੀ।
ਮੈਂ ਬੰਦੇ ਨੂੰ ਕਹਿ ਕੇ ਦਿੰਦਾ ਵੀ ਸੰਜੇ ਵੱਡੀ ਝੋਟੀ ਆ ਹਨਾ, ਵੀ ਕ੍ਰਾਸ ਵੀ ਹੋ ਸਕਦਾ।
ਹੂੰ
ਬਹੁਤ ਬੰਦੇ ਦਾ ਫੋਨ ਆਇਆ ਕੱਟੀਆਂ ਗੱਭਣ, ਬੁਢਲਾਡੇ ਦਾ ਬੰਦਾ ਦੋ ਕੱਟੀਆਂ ਲੈ ਕੇ ਦੋਨੇ ਦੋਨੇ ਗੱਭਣ ਨਿਕਲੀਆਂ ਉਹਦੇ ਕੋਲੇ,
ਕਿਉਂਕਿ ਆਪਣੇ ਕੋਲ ਕਈ ਕੋਈ ਕੋਈ ਪੰਜ ਪੰਜ ਦਿਨ, ਕੋਈ ਸੱਤ ਦਿਨ ਖੜ ਜਾਂਦੀ ਘਰੇ।
ਕੋਈ ਮਹੀਨਾ ਵੀ ਖੜ ਗਈ ਹਨਾ।
ਹਾਂ।
ਪਰ ਆਪਣਾ ਥੋਕ ਦਾ ਕੰਮ ਆ, ਆਪਾਂ ਗੁੰਮਰਾਹ ਕਰਕੇ ਨਹੀਂ ਦਿੰਦੇ ਵੀ ਇਹਦੀ ਮਾਂ ਵੀਹ ਦਿੰਦੀ ਸੀ ਭਾਈ ਚਾਲੀ ਦਿੰਦੀ ਸੀ ਹਨਾ।
ਹੂੰ ਹੂੰ ਹੂੰ
ਆਪਾਂ ਮੰਨ ਕੇ ਚਲੋ ਜੀ ਹੁਣ ਬੂਰੀ ਕੱਟੀ ਆਹ ਦਿਖਾਓ ਪਹਿਲਾਂ ਕਾਲੀ ਕੱਟੀ, ਤੇ ਉਸ ਦੇਖੋ ਸਿੰਗੀ ਸੁੰਗੀ ਚੈੱਕ ਕਰੋ, ਸੋਹਣੀ ਝੋਲੀ ਆ ਹਨਾ।
ਹੂੰ ਹੂੰ
ਇਦਾਂ ਦੇ ਕੱਟੇ ਤੁਹਾਨੂੰ ਪੈਂਤੀ ਛੱਤੀ ਹਜ਼ਾਰ ਦੇ ਘਰਾਂ 'ਚ ਮਿਲ ਜਾਣਗੇ। ਬਾਕੀ ਮੌਕੇ ਤੇ ਕੋਈ ਗੱਲ ਨਹੀਂ, ਫਿਕਸ ਨਹੀਂ ਹੈਗਾ ਇਹ ਜਮਾ, ਜਿਵੇਂ ਕਹਿੰਦੇ ਮੂੰਹੋਂ ਮੰਗੀ ਮੌਤ ਨਹੀਂ ਮਿਲਦੀ ਹਨਾ।
ਠੀਕ ਹੈ ਜੀ। ਹੂੰ ਵਾਧਾ ਘਾਟਾ ਹੋਈ। ਠੀਕ ਹੈ ਜੀ।
ਤੇ ਜਿਵੇਂ ਹੁਣ ਆਹ ਕੱਟੀ ਦੇਖੋ ਜਮਾ, ਕਿਆ ਬਾਤ ਆ, ਝੋਲੀ ਘਾਲੀ ਕਿਆ ਚੰਗੀ ਆ।
ਹੂੰ
ਕਹਿੰਦੇ ਵੀ ਜਿਹੇ ਜੀ ਤੁਹਾਨੂੰ ਮੰਨ ਕੇ ਚਲੋ ਵੀ ਚਾਹੀਦੀ ਆ, ਬਈ ਮੰਨ ਕੇ ਚਲੋ ਵੀ ਉਹੋ ਜੀ ਤੁਹਾਨੂੰ ਕੱਟੀ ਮਿਲੂਗੀ।
ਘੱਟ ਤੋਂ ਘੱਟ ਉਮਰ ਕਿੰਨੀ ਕੱਟਣੀ ਆਪਣੇ ਕੋਲੇ?
ਉਮਰ ਆਪਣੇ ਕੋਲ ਮੰਨ ਕੇ ਚਲੋ ਵੀ ਆਹ ਕੱਟੀ ਸਭ ਤੋਂ ਘੱਟ ਉਮਰ ਕਰਮ ਵਾਲੀ ਆਪ ਹੀ ਮੂਹਰੇ ਆਈ।
ਹੂੰ
ਇਹ ਕੱਟੀ ਪੱਚੀ ਹਜ਼ਾਰ ਦੀ ਨਹੀਂ, ਪੱਚੀ ਤੋਂ ਅੰਦਰ ਆ, ਸਿਰਫ ਇੱਕੋ ਕੱਟੀ ਆ। ਇਹ ਆਪਾਂ ਤਾਂ ਨਹੀਂ ਕਿਹਾ ਵੀ ਮੰਨ ਕੇ ਪੱਚੀ ਤੋਂ ਅੰਦਰ ਆ ਨਾ, ਹੁਣ ਵਿੱਚ ਵੀਰ ਕਹਿਣਗੇ ਬਾਈ ਵੀਹ ਵਾਲੀ ਪੰਦਰਾਂ ਵਾਲੀ ਉਹੋ ਜਿਹੀ ਬਾਈ ਆਪਾਂ ਖਰੀਦਦੇ ਨਹੀਂ।
ਠੀਕ ਹੈ। ਹੂੰ ਠੀਕ ਹੈ ਜੀ।
ਕਿਉਂ ਨਹੀਂ ਖਰੀਦਦੇ?
ਆਹ ਜਿਵੇਂ ਵੱਡੀਆਂ ਕੱਟੀਆਂ ਵਿੱਚ ਆਪਾਂ ਦਸ ਹਜ਼ਾਰ ਵਾਲੀ ਛੋਟੀ ਕੱਟੀ ਛੱਡਤੀ, ਪਹਿਲੀ ਗੱਲ ਤਾਂ ਹੋਊ ਨਰਮ ਉਹ, ਇਹ ਉਹਨੂੰ ਮਾਰਨਗੇ, ਮੇਰੇ ਰੁਪਈਏ ਖਰਾਬ ਕਰ ਦੇਣਗੇ।
ਹੂੰ
ਮੈਂ ਬੰਨਣੀ ਤਾਂ ਕੋਈ ਹੈ ਹੀ ਨਹੀਂ, ਜਿਹੜੀ ਗੱਡੀ 'ਚ ਉਤਰ ਗਈ ਉੱਤਰ ਦੇ ਰੱਸਾ ਚੱਲ ਬਈ ਅੰਦਰ ਲੈ ਨਜ਼ਾਰੇ ਇੱਥੇ ਜਮਾ ਨਾ ਖੇਰ ਕੋਲ ਬਣੀ ਵੀ ਹੈਗੀ।
ਸਹੀ ਗੱਲ। ਠੀਕ ਹੈ ਜੀ। ਖੁੱਲੀ। ਹੂੰ
ਤੇ ਇਧਰ ਕੱਢੀ ਕੱਟੀਆਂ ਹੱਕੀਆਂ
ਘੱਟ ਤੋਂ ਘੱਟ ਉਮਰ ਆਪਣਾ ਇੱਕ ਸਾਲ ਹੋਊ ਲਗਭਗ ਜੀ, ਤੇਰਾਂ ਮਹੀਨੇ ਸਟਾਰਟਿੰਗ ਤੇ ਵੱਧ ਤੋਂ ਵੱਧ ਮਤਲਬ ਦੋ ਸਾਲ ਖੀਰੀਆਂ ਮਿਲਣਗੀਆਂ ਖੀਰੀਆਂ।
ਤੇਰਾਂ ਮਹੀਨੇ ਸਟਾਰਟਿੰਗ ਹੈ ਵੀਰ, ਉਹ ਸਵਾ ਦੋ ਸਾਲ ਤੱਕ। ਜਿਵੇਂ ਆਹ ਝੋਟੀ ਦੇਖੋ ਗੱਭਣ ਹੈਗੀ,
ਅੱਛਾ, ਇਹ ਕਿੰਨੇ ਟਾਈਮ ਦੀ ਗੱਭਣ ਜੀ? ਇਹ ਚੈੱਕ ਪਾਸ ਹੈ।
ਤਿੰਨ ਮਹੀਨੇ ਤੋਂ ਉੱਪਰ ਦੀ ਗੱਭਣਾ, ਚੈੱਕ ਪਾਸ ਜੀ, ਚੈੱਕ ਪਾਸ ਜਮਾ। ਸੋ ਆਹ ਦੇਖੋ ਜਮਾ।
ਠੀਕ ਹੈ, ਤਿੰਨ ਮਹੀਨੇ ਗੱਭਣ, ਚੈੱਕ ਪਾਸ ਹੈ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ,
ਤੇ ਕਹਿੰਦੇ ਬਾਬਾ ਹਰ ਇੱਕ ਪ੍ਰਕਾਰ ਦੀ ਇੱਕ ਝੋਟੀ ਹੋਰ ਗੱਭਣ ਫਿਰਦੀ ਹੈਗੀ, ਉਹਨੂੰ ਹੋ ਗਏ ਚਾਰ ਕੁ ਮਹੀਨੇ ਆਈ ਨੂੰ।
ਠੀਕ ਹੈ ਜੀ। ਇੱਕ ਪੂਰਾ ਜਿਵੇਂ ਉਹ ਬੂਰੀ ਵਿੱਚ ਇੱਕ।
ਹਾਂ, ਕੱਲ ਮੈਨੂੰ ਲੱਗੀ ਮੰਨ ਕੇ ਚਲੋ ਵੀ ਵੱਡੀ ਆਪਾਂ ਚੈੱਕ ਕਰਾਈ, ਗੱਭਣ ਨਿਕਲ ਗਈ ਉਹ।
ਅੱਛਾ।
ਡਾਕਟਰ ਕਹਿੰਦਾ ਸਾਢੇ ਤਿੰਨ ਮਹੀਨੇ ਗੱਭਣ ਗਈ ਜਮਾ। ਨਹੀਂ ਮੈਂ ਮੰਨ ਕੇ ਚੱਲੋ ਜੇ ਇੱਥੇ ਮੰਨ ਕੇ ਚਲੋ ਕੋਈ ਲਾਟਰੀ ਜੇ ਕੋਈ ਵੀਰ ਪਾ ਲੈਂਦਾ, ਮੈਂ ਭੱਜ ਦੇ ਦੇਣੀ ਸੀਗੀ, ਆਪਾਂ ਤਾਂ ਖਾਲੀ ਵਿੱਚ ਨਹੀਂ ਸੀ।
ਹੂੰ ਵੇਚਣੀ। ਹੂੰ ਆਪਾਂ ਖਾਲੀ ਚ ਹੀ ਵੇਚਣੀ ਸੀ, ਆਪਾਂ ਤਾਂ ਕੁਦਰਤੀ ਕਰਾ ਲਈ।
ਹਾਂ ਹਾਂ ਹਾਂ, ਵਿੱਚ ਇਦਾਂ ਬਹੁਤ ਨਿਕਲ ਜਾਂਦੀਆਂ ਹੈਗੀਆਂ।
ਠੀਕ ਹੈ।
ਮੈਂ ਬੂਰੀ ਕੱਟੀ ਦਿਖਾ ਦੋ ਵਿੱਚ ਅੱਜ ਹੁਣ।
ਹੂੰ ਠੀਕ, ਤੁਹਾਨੂੰ ਬੂਰੀ ਦਿਖਾ ਦਿੰਦੇ ਆਪਾਂ ਤੁਹਾਨੂੰ ਵਿੱਚ। ਠੀਕ ਹੈ ਜੀ, ਆਹ ਦੇਖੋ ਬੂਰੀ ਕੱਟੀ ਹੈ ਵੀਰੋ।
ਹਾਂਜੀ ਹਾਂਜੀ, ਉਹ ਬਾਈਆਂ ਕਹਦੇ ਬਹਿ ਜਾਓ ਅੱਜ ਉੱਥੇ।
ਤੇ ਇਹ ਕਿੰਨੀ ਕੁ ਉਮਰ ਦੀ ਲਗਭਗ?
ਆਹ ਬੂਰੀ ਕੱਟੀ ਮੰਨ ਕੇ ਚਲੋ ਇਹਦੀ ਉਮਰ ਹੈਗੀ ਹੈਗੀ ਬਾਈ ਤੇਈ ਮਹੀਨੇ, ਦੰਦੋ ਖੀਰੀ ਬਿਲਕੁਲ।
ਠੀਕ, ਦੰਦੋ ਖੀਰੀ ਹੈਗੀ।
ਦੇਖੋ ਕੁਆਲਿਟੀ ਵਗੈਰਾ ਚ। ਬਾਕੀ ਝੋਲੀ ਦਿਖਾਓ ਥੱਲੇ ਨੇੜੇ ਆ ਕੇ, ਝੋਲੀ ਝਾਲੀ ਦੀ ਬਿਲਕੁਲ ਇੱਕ ਨੰਬਰ ਆ।
ਹੂੰ ਥੋੜਾ। ਠੀਕ ਹੈ ਜੀ।
ਹਾਂਜੀ ਹਾਂਜੀ। ਕੱਟੀ ਇੱਥੇ ਜਿਹੇ ਜੀ ਤੁਹਾਨੂੰ ਕੱਟੀ ਚਾਹੀਦੀ ਆ ਉਹੋ ਜੀ ਕੱਟੀ ਮਿਲੂਗੀ। ਨੰਬਰ ਮੇਰਾ ਕਾਪੀ ਤੇ ਨੋਟ ਕਰਕੇ ਰੱਖ ਲਓ, ਚਾਹੇ ਮਹੀਨੇ ਨੂੰ ਕੱਟੀ ਚਾਹੇ ਸਾਲ ਨੂੰ, ਤੁਹਾਡੀ ਮੰਨ ਕੇ ਚਲੋ ਵੀ ਸਾਲ ਨੂੰ ਲੈਣੀ ਆ।
ਹਾਂ।
ਇੱਕ ਚੀਜ਼ ਬਹੁਤ ਵੀਰ ਕਾਲ ਕਰਦੇ ਸੀ ਵੀਹ ਕੱਟੇ ਲੈਣੇ, ਪੰਜਾਹ ਲੈਣੀ ਹੈ ਹਨਾ, ਅਸੀਂ ਫਾਰਮ ਤਿਆਰ ਕਰਨਾ।
ਹੂੰ
ਕੋਈ ਗੱਲ ਜੇ ਤੁਸੀਂ ਫਾਰਮ ਤਿਆਰ ਕਰਨਾ, ਮੇਰੇ ਨਾਲ ਸੌਦਾ ਕਰਨਾ, ਆਪਾਂ ਸੱਤ ਅੱਠ ਹਜ਼ਾਰ ਕੱਟੀ ਨੂੰ ਇੱਥੇ ਪੱਠੇ ਵੀ ਹੋਰ ਪਾ ਦਾਂਗੇ।
ਹੂੰ ਸਾਂਭ ਕੇ ਦੇ ਦਾਂਗੇ।
ਇਹ ਨਹੀਂ ਕਰ ਵੀ ਸੌਦਾ ਹੋ ਗਿਆ ਤੇ ਬਾਈ ਗੱਡੀ ਚੜਾ ਲਾ ਹਨਾ, ਕੋਈ ਉਹਦਾ ਖਰਚਾ ਪਾਣੀ ਨਹੀਂ, ਪੰਜ ਸੱਤ ਹਜ਼ਾਰ ਆਪਾਂ ਰੋਕ ਲਾਂਗੇ, ਕੋਈ ਚੱਕਰ ਨਹੀਂ।
ਠੀਕ ਹੈ ਜੀ, ਕਹਾ ਨਹੀਂ ਉਹ ਚੀਜ਼ ਨਹੀਂ, ਸਾਂਭ ਲਾਂਗੇ। ਠੀਕ ਹੈ।
ਤੇ ਹੁਣ ਜਿਵੇਂ ਆਹ ਕੱਟੀ ਦੇਖੋ ਕਿਆ ਬਾਤ ਆ।
ਹੂੰ ਜਿਵੇਂ ਆਹ ਕੱਟੀ ਸਾਈਡ ਤੇ ਖੜੀ ਇੱਕ।
ਇਹ ਹਾਂ ਜੀ ਸਵੇਰੇ ਆਈ ਆਪਣੇ ਕੋਲ, ਥੋੜੀ ਤਾਂ ਡਰੀ ਜਾਂਦੀ ਆ ਇਹ।
ਠੀਕ ਹੈ ਜੀ।
ਝੋਲੀ ਝਾਲੀ ਨਹੀਂ ਕੱਟੀ ਜਾਂਦੀ ਮਾੜੀ, ਪੈਠ ਦੀ ਮੰਤਰ ਦੇਖੋ ਜਮਾ ਹਨਾ।
ਹੂੰ ਰੰਗ ਪ੍ਰਿੰਟ ਵੀ ਚੰਗੇ ਕੱਟਾ ਹੈ।
ਐਵੇਂ ਹੁਣ ਜੇ ਮੜੇ ਸਿੰਘ ਖੁੱਲਾ ਆ ਗਿਆ ਆਪਾਂ ਕਹਿ ਦਈਏ ਬਲੀ ਦੀ ਆ, ਕੋਈ ਪਤਾ ਨਹੀਂ ਕਿਹੜੇ ਦੀ ਆ।
ਹੂੰ ਅੱਛਾ, ਕੋਈ ਕੱਟੀ ਪਤਾ ਨਹੀਂ ਕਿਹੜੀ ਕਿਹਦੀ ਹੈ।
ਹੁਣ ਵਿੱਚ ਵੀਰ ਜੇ ਕੁੰਡਾ ਸਿੰਘ ਆ ਗਿਆ ਉਹ ਐਮ ਉਨੱਤੀ ਦੀ ਆ ਗਈ, ਖੁੱਲਾ ਸਿੰਘ ਆ ਗਿਆ ਤਾਂ ਬਲੀ ਦੀ ਚੱਕ ਦੋ, ਕੋਈ ਬੜੀ ਥੋੜਾ ਸਿੰਘ ਖੁੱਲਾ ਹੁੰਦਾ ਵੀ ਉਹਦਾ ਰਿਕਾਰਡ ਚੰਗਾ ਦੁੱਧ ਵਾਲਾ ਹਨਾ।
ਹਾਂ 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 ਜਾਂ ਗੋਪੀ ਦੀ ਕਰ ਦੋ ਜਾਂ ਫਲਾਣੇ ਦੀ ਕਰ ਦੋ।
ਹਾਂ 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 ਹਾਂ, ਦੇਖੋ ਕੰਮ ਕਰਦੇ ਆ ਮੰਨ ਕੇ ਚੱਲ ਐਵੇਂ ਗੁੰਮਰਾਹ ਜਿਹਾ ਕਰਕੇ ਨਹੀਂ ਦੇਣੇ ਕਿਸੇ ਨੂੰ ਜਮਾ।
ਸਹੀ ਹੈ। ਹੂੰ ਹੂੰ ਹੂੰ
ਸੋ ਆਹ ਕੱਟਿਆ ਦੇਖੋ ਸਿੰਘ ਸੁੰਗ ਦੇਖੋ ਕਿਆ ਬਾਤ ਆ।
ਹੂੰ ਦੇਖਣੀ ਪਰਖਣੀ ਕੱਟਣਾ ਸ਼ੌਕੀਨ ਹੈ, ਮਾਂ ਪਿਓ ਦਾ ਕੁਛ ਨਹੀਂ ਪਤਾ।
ਹੁਣ ਆਹ ਜੈਡ ਬਲੈਕ ਆ ਗਈ, ਇਹਨੂੰ ਆਪਾਂ ਕਹਿੰਦੇ ਜਮਾ ਪਿਓਰ ਮੋਹਰਾ ਜੀ ਇੱਥੇ।
ਹਾਂਜੀ, ਜਮਾ। ਹਾਂ, ਹਰਿਆਣਾ ਵਾਲੀ।
ਇਹ ਹਰਿਆਣੇ ਨਾ ਤਾਂ ਮੈਂ ਹਰਿਆਣੇ ਜਾਣਾ, ਨਾ ਮੇਰੇ ਜਾਣ ਦੀ ਸੋਚ ਆ। ਕੱਲ ਨੂੰ ਜਾਬ ਨੂੰ ਗੇੜਾ ਦੇ ਕੇ ਮੁੜਿਆ, ਉੱਥੇ ਮਿਲਦੀ ਨਹੀਂ।
ਠੀਕ ਹੈ ਜੀ।
ਹਰਿਆਣੇ 'ਚ ਕਹਿ ਦਿਓ ਆਪਾਂ, ਤੁਸੀਂ ਕਹਿ ਦੋਗੇ ਤੀਹ ਹਜ਼ਾਰ ਕੱਟੀ ਤੇ ਲਾਉਣਾ, ਤੁਹਾਨੂੰ ਕਿਸੇ ਨੇ ਚਾਹ ਨਹੀਂ ਪਿਉਣੀ। ਉੱਥੇ ਕਹਿ ਦਿਓ ਲੱਖ ਰੁਪਇਆ ਮੈਂ ਤੇ ਲਾਉਣਾ, ਚਾਹ ਨਹੀਂ ਪਿਉਣੀ ਕਿਸੇ ਨੇ।
ਅੱਛਾ ਜੀ। ਅੱਛਾ।
ਉੱਥੇ ਦੋ ਲੱਖ ਤੋਂ ਮੱਝ ਸਟਾਰਟ ਹੁੰਦੀ ਹੈ। ਕਿਉਂ ਸਟਾਰਟ ਹੁੰਦੀ ਹੈ?
ਹੂੰ ਕੁਆਲਿਟੀ ਉਹਨਾਂ ਕੋਲੇ।
ਉਹਨਾਂ ਦੀ ਮਿਹਨਤ ਕਰੀ ਵੀ ਹੈ, ਆਪਾਂ ਨੇ ਤੇ ਕੁਆਲਿਟੀ ਉਹਨਾਂ ਕੋਲੇ, ਆਪਾਂ ਵੀ ਕੁਆਲਿਟੀ ਬਣਾਓ।
ਹਾਂ ਬਿਲਕੁਲ। ਫੇਰ ਫੇਰ
ਹੁਣ ਮੰਨ ਕੇ ਚਲੋ ਜਲਾਲਾਬਾਦ ਏਰੀਆ ਜਾਂ ਲਕਸ਼ਮੀ ਡੇਅਰੀ ਫਾਰਮ ਆ, ਉਹ ਪੰਜਾਬ ਦੇ ਵਿੱਚ ਹੀ ਆ, ਉਹਨਾਂ ਦੀ ਕੱਟੀ ਡੂਢ ਦੋ ਲੱਖ ਦੀ ਵਿਕਦੀ ਨਹੀਂ ਵਿਕਦੀ ਹੈ, ਉਹ ਪੰਜਾਬ 'ਚ ਹੀ ਬੈਠੇ ਆ, ਉਹਨਾਂ ਨੇ ਮਿਹਨਤ ਕੀਤੀ ਇਸ ਚੀਜ਼ ਦੇ ਉੱਪਰ।
ਹੂੰ ਵਿਕਦੀ ਆ। ਹੂੰ ਮਿਹਨਤ, ਲੰਬਾ ਸਮਾਂ ਮਿਹਨਤ ਕੀਤੀ ਉਹਨਾਂ ਨੇ, ਸਟਰਗਲ ਕੀਤੀ ਆ।
ਹੁਣ ਜਿਵੇਂ ਆਹ ਕੱਟੀਆਂ ਹੈਗੀਆਂ, ਇਹਨਾਂ ਤੇ ਮਿਹਨਤ ਕਰੋ, ਆਪਾਂ ਚੰਗਾ ਸੀਮਨ ਵਗੈਰਾ ਇਹਨਾਂ ਤੇ ਵਰਤੋ, ਆਪੇ ਆਪਣੇ ਘਰੇ ਸੀਮਨ ਬਰੀਡ ਤਿਆਰ ਹੋ ਜਾਊਗੀ ਹਨਾ,
ਹੂੰ ਆਉਣ ਵਾਲੇ ਸਮੇਂ 'ਚ ਇਹਨਾਂ ਤੋਂ ਮਤਲਬ ਕੁਝ ਵੀ ਕਰ ਸਕਦੇ ਆਂਗੇ।
ਜਿਹੋ ਜਿਹਾ ਮਰਜ਼ੀ ਜਾਵਾਂ।
ਹੂੰ
ਸੋ ਬਾਕੀ ਕੋਈ ਗੱਲ ਨਹੀਂ, ਅੱਜ ਅਠਾਈ ਖੜੀਆਂ ਆਪਣੇ ਕੋਲੇ, ਤੇ ਜਦੋਂ ਮਰਜ਼ੀ ਵੀਰ ਆਵੇ ਨੀਲੀ ਦਾ ਵੀ ਕੱਟੀ, ਸਾਰੇ ਭਾਂਤੀ ਮਾਲ ਆਪਣੇ ਕੋਲੇ
ਹੂੰ ਜੇ ਆਪਾਂ ਕਹਿ ਦਈਏ ਵੀ ਤਾਂ ਆਪਾਂ ਨੂੰ ਖਾਲੀ ਜ਼ਮੀਨ ਆਪਣੇ ਕੋਲੇ, ਜਿਹੜਾ ਬੀ ਬੀਜ ਲਾਂਗੇ ਆਪਣੇ 'ਚ ਉਹੀ ਫਸਲ ਵੱਢ ਲਾਂਗੇ ਮੂਹਰੇ ਉਹਨਾਂ 'ਚ ਆਪਾਂ।
ਉਹ ਹੋ ਜਾ ਬੰਦੇ। ਹਾਂਜੀ ਹਾਂਜੀ ਹਾਂਜੀ।
ਠੀਕ ਹੈ,
ਬਾਕੀ ਐਡਰੈਸ ਇੱਕ ਵਾਰੀ ਫੇਰ ਦੱਸਦਾ, ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ, ਚੁਰਾਸੀ ਦੋ ਸੌ ਸੱਤਰ ਉੱਨੀ ਅੱਠ ਸੌ ਸਤਾਰਾਂ ਮੇਰਾ ਕੰਟੈਕਟ ਨੰਬਰ ਆ। ਜਦੋਂ ਮਰਜ਼ੀ ਆਓ ਕੱਟੀ ਹਾਜ਼ਰ ਮਿਲੂ, ਮਾੜੀ ਕਾਲ ਕਰ ਲਿਓ ਬਾਈ ਘਰੇ ਹੈਗਾ ਕਿ ਨਹੀਂ ਹੈਗਾ ਹਨਾ, ਪਰ ਕੱਟੀ ਇੱਥੇ ਹਾਜ਼ਰ ਹੈਗੀ ਹੈਗੀ ਹੈ।
ਠੀਕ ਹੈ ਜੀ, ਠੀਕ ਹੈ ਜੀ,
ਸੋ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ।
ਠੀਕ ਹੈ ਜੀ।